ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ ਜੈ ਵਾਲਮੀਕੀ ਜੈ ਭੀਮ ਸੋ 3 ਜੂਨ ਨੂੰ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ ਵਿਕਾਸਨਗਰ ਮੌੜੀ ਦੇ ਵਿੱਚ ਰੱਖੀ ਗਈ ਹੈ ਜੋ ਸ਼੍ਰੀ ਗੁਰੂ ਵਿਦਾਸਵਰ ਨੇ ਤਾਂ ਗੁਰੂਕਾਰ ਜਿਹੜਾ ਢੌਣ ਦੇ ਉਦੇਸ਼ ਜਿਹੜੀ ਜਾਰੀ ਕੀਤੇ ਹਨ ਅਤੇ ਭਗਵਾਨ ਵਾਲੀਵਾਲਾ ਦੇ ਮੰਦਰ ਵੀ ਜਿਹੜੇ ਢੌਣ ਦੇ ਉਦੇਸ਼ ਕੀਤੇ ਜਾਣ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਜਿਹੜਾ ਆ ਸਾਥੀ ਜਿਹੜੇ ਜ਼ਿਲ੍ਹਾ ਜਲੰਧਰ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਜ਼ਿਲ੍ਹਾ ਕਪੂਰਥਲੇ ਦੇ ਜਿਹੜੇ ਨਜ਼ਦੀਕ ਸਾਥੀ ਹਨ ਜਿਹੜੇ ਜਿਨ੍ਹਾਂ ਕੋ ਤਾਂ ਸਾਧਨ ਹੈਗੇ ਆ ਉਹ ਤਾਂ ਸਮੇਂ ਸਿਰ 9 ਵਜੇ ਚੱਕੀ ਫਗਵਾੜਾ ਪਹੁੰਚਣ ਅਤੇ ਜਿਨ੍ਹਾਂ ਸਾਥੀਆਂ ਕੋਲ ਇਹਨਾਂ ਹਰਗੀਆਂ ਦੇ ਵਿੱਚ ਜਿਹੜੇ ਆ ਜਾਣ ਨੂੰ ਸਾਧਨ ਨਹੀਂ ਹੈਗੇ ਉਹਨਾਂ ਨੂੰ ਖਾਸ ਪ੍ਰਬੰਧ ਜਿਹੜਾ ਗੁਰੂਗੋਦਾਰ ਟੈਗਰ ਫੋਰਸ ਵੱਲੋਂ ਕੀਤਾ ਗਿਆ ਉਹ ਸਾਰੇ ਸਾਥੀ ਜਿਹੜਾ ਸਮੇਂ ਸਿਰ ਚੱਕੀ ਫਗਵਾੜਾ ਵਿੱਚ ਪਹੁੰਚੜਾ ਤੇ ਜਿਹੜੇ ਹੋਰ ਜ਼ਿਲ੍ਹਿਆਂ ਦੇ ਸਾਥੀ ਆ ਉਹ ਸਿੱਧੇ ਜਿਹੜਾ ਬੇਰਗਾ ਚੌਂਕ ਮੁਹਾਲੀ ਦੇ ਨਾਲ ਅਨਾਰ ਮੰਡੀ ਆ ਉਥੇ ਪਾਣੀ ਦਾ ਵੀ ਪੀਣ ਦਾ ਪ੍ਰਬੰਧ ਕੀਤਾ, ਸ਼ੂਇਰ ਦਾ ਪ੍ਰਬੰਧ ਕੀਤਾ। ਉਹ ਜਿਹੜੇ ਸਾਥੀ ਜਿਹੜੇ ਤੂਰ ਜ਼ਿਲ੍ਹੇ ਦੇ ਉਹਨਾਂ ਚ ਪਹੁੰਚਣ ਲੱਗਿਆ ਉਹ ਸਾਰੇ ਸਾਥੀ ਸੁੱਚਿੱਧਾ ਹੀ ਜਿਹੜਾ ਉਥੇ 11 ਵਜੇ ਤੋਂ ਪਹਿਲਾਂ ਉਥੇ ਅਨਾਜ ਮੰਡੀ ਮਹਾਲੀ ਜਿਹੜਾ ਬੀਰਗਾ ਚੌਂਕ ਮੁਹੱਲੀ ਦੇ ਨਾਲ ਉੱਥੇ ਸਮੇਂ ਪਹੁੰਚਣ ਤਾਂ ਜੋ ਉੱਥੇ ਇਕੱਠੇ ਆਪਾਂ ਇੱਕੋ ਸਾਰ ਜਿਹੜੇ ਆ ਉਹ ਵਿਕਾਸ ਨਗਰ ਮੌੜੀ ਦੇ ਵਿੱਚ ਗੁਰੂ ਘਰ ਚ ਆਪਾਂ 12 ਮਹੀਨੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਂਦੀ ਤੋਂ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੇ ਮਿਸ਼ਨ ਵਿੱਚ ਨਾ ਰਹਿ ਸਕੇ ਸੋ ਗੁਰੂ ਦਾਸ ਟੈਗਰ ਕੋਸ ਵੱਲੋਂ ਉਹ ਸਾਰੇ ਸਾਥੀਆਂ ਨੂੰ ਹਾਜ਼ਰ ਹੋ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕੀ ਕੀਮਤਾ ਪਹੁੰਚੋ ਅੱਗੇ ਲੈ ਜਾਣਾ ਜਿਹੜਾ ਉਹ ਸਾਡਾ ਕੰਮ ਹੈ ਸੋ ਸਾਰਿਆਂ ਨੂੰ ਜੈ ਗੁਰਦੇਵ ਜੈ ਪੀਰ